ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ ਜੀ। 9 ਵਜਣ ਜਾ ਰਹੇ ਨੇ ਤੇ ਦਿਨ ਹੈ 31 ਜਨਵਰੀ, ਜਨਵਰੀ ਮਹੀਨੇ ਦਾ ਅਖੀਰਲਾ ਦਿਨ। ਮੌਜੂਦਾ ਪੱਛਮੀ ਸਿਸਟਮ ਜਿਹੜਾ ਕਿ ਅੱਜ ਸਰਗਰਮ ਰਿਹਾ, ਖਾਸ ਕਰ ਰਾਜਸਥਾਨ, ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਹਰਿਆਣਾ ਦੇ ਉਹ ਖੇਤਰ ਜਿਹੜੇ ਦਿੱਲੀ ਦੇ ਨਾਲ ਲੱਗਦੇ ਨੇ, ਔਰ ਇੱਧਰ ਅੱਜ ਆਪਾਂ ਜਿਹੜਾ ਆ ਬਿਹਾਰ ਵਾਲੇ ਪਾਸੇ ਤੇ ਇੱਧਰ ਮੱਧ ਪ੍ਰਦੇਸ਼ ਦੇ ਕੁਝ ਖੇਤਰਾਂ ਦੇ ਵਿੱਚ ਅੱਜ ਮੀਂਹ ਲੱਗੇ ਨੇ, ਕਿਤੇ ਹਲਕੇ, ਕਿਤੇ ਟੁੱਟਵੇਂ, ਕਿਤੇ ਤੇਜ਼ ਛਰਾਟੇ ਲੱਗੇ ਨੇ। ਜੈਪੁਰ ਸ਼ਹਿਰ ਦੇ ਉੱਤੇ ਇਸ ਵੇਲੇ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਬੱਦਲ ਇਸ ਵੇਲੇ ਤਕੜਾ ਬਣਿਆ ਹੋਇਆ ਤੇ ਜੈਪੁਰ ਸ਼ਹਿਰ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਤੇਜ਼ ਛਰਾਟੇ ਇਸ ਵੇਲੇ ਜਾਰੀ ਨੇ। ਪੰਜਾਬ ਦੇ ਵਿੱਚ ਵੀ ਅੱਜ ਰਾਤ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ ਜੀ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਜਿਹੜਾ ਪੱਛਮੀ ਮਾਲਵਾ ਤੇ ਮਾਝਾ ਖੇਤਰ, ਜਿਨ੍ਹਾਂ ਦੇ ਵਿੱਚ ਖਾਸ ਕਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਸੰਘਣੇ ਤੌਰ 'ਤੇ ਬਣੀ ਹੋਈ ਆ। ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਵੀ ਬੱਦਲਵਾਈ ਸੰਘਣੇ ਤੌਰ 'ਤੇ ਬਣੀ ਹੋਈ ਹੈ। ਸੋ ਇਹ ਸਿਸਟਮ ਕੋਈ ਬਹੁਤਾ ਤਾਂ ਨਹੀਂ, ਪਰ ਕੁਝ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ, ਕਿਤੇ ਹੋ ਸਕਦਾ ਤੇਜ਼ ਛਰਾਟੇ, ਉਹ ਵੀ ਸਾਡੇ ਜਿਹੜੇ ਜੋ ਅਨੁਮਾਨਾਂ ਦੇ ਮੁਤਾਬਕ ਤੁਹਾਨੂੰ ਦੱਸ ਰਹੇ ਹਾਂ। ਤੇ ਪੰਜਾਬ ਦੇ ਵਿੱਚ 35-40% ਖੇਤਰਾਂ ਦੇ ਵਿੱਚ ਇਹ ਸਿਸਟਮ ਮੀਂਹ ਲਵਾ ਸਕਦਾ ਹੈ, ਜਿੱਥੇ ਕਿ ਤਗੜੇ ਛਰਾਟੇ ਲੱਗ ਜਾਣ। ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਹਲਕੀ ਗੜੇਮਾਰ ਹੋ ਜਾਏ। ਤਗੜੀ ਗੜੇਮਾਰ ਦੇ ਆਸਾਰ ਪੰਜਾਬ ਵਾਲੇ ਪਾਸੇ ਨਹੀਂ ਹੈ। ਤਗੜੀ ਗੜੇਮਾਰ ਥੱਲੇ, ਯਾਨੀ ਕਿ ਜਿਹੜੇ ਰਾਜਸਥਾਨ, ਹਰਿਆਣਾ, ਦਿੱਲੀ, ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਪੱਛਮੀ ਯੂਪੀ ਦੇ ਵਿੱਚ ਹੋ ਸਕਦੀ ਹੈ। ਪੰਜਾਬ ਦੇ ਵਿੱਚ ਹਲਕੀ ਗੜੇਮਾਰ ਕੁਛ ਦੋ ਚਾਰ ਥਾਵਾਂ 'ਤੇ ਹੋ ਜੇ, ਇਹ ਤੋਂ ਇਨਕਾਰ ਆਪਾਂ ਨਹੀਂ ਕਰਦੇ। ਇਹ ਸਿਸਟਮ ਮੁੱਖ ਤੌਰ 'ਤੇ ਕੱਲ੍ਹ ਦੇ ਦਿਨ ਦੇ ਲਈ ਆ ਜੀ, ਪਰ ਅੱਜ ਰਾਤ ਵੀ ਕੁਛ ਖੇਤਰਾਂ ਦੇ ਵਿੱਚ ਕਾਰਵਾਈਆਂ ਹੋ ਸਕਦੀਆਂ ਨੇ। ਖਾਸ ਕਰ ਕੇਂਦਰੀ ਮਾਲਵੇ ਦੇ ਜਿਹੜੇ ਚੜ੍ਹਦੇ ਵੱਲ ਦੇ ਜ਼ਿਲ੍ਹੇ ਨੇ, ਯਾਨੀ ਕਿ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਅਤੇ ਬਰਨਾਲਾ, ਸੰਗਰੂਰ, ਮਲੇਰਕੋਟਲਾ, ਸ੍ਰੀ ਮੁਕਤਸਰ ਸਾਹਿਬ ਅਤੇ ਬਠਿੰਡਾ, ਮੋਗਾ, ਇਹਨਾਂ ਖੇਤਰਾਂ ਦੇ ਸਾਰੇ ਤਾਂ ਨਹੀਂ, ਪਰ ਕੁਛ ਭਾਗਾਂ ਦੇ ਵਿੱਚ ਹਲਕਾ ਕਣੀ ਕਾਮਣਾ ਜਾਂ ਕਿਤੇ ਟੁੱਟਵੇਂ ਛਰਾਟੇ ਅੱਜ ਰਾਤ ਦਰਜ ਹੋ ਸਕਦੇ ਨੇ। ਜਲੰਧਰ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਕਿਤੇ ਹਲਕਾ ਕਣੀ ਕਾਮਣਾ, ਟੁੱਟਵੇਂ ਛਰਾਟੇ ਅੱਜ ਰਾਤ ਦਰਜ ਹੋ ਸਕਦੇ ਨੇ। ਕੱਲ੍ਹ ਸਵੇਰ ਵੇਲੇ ਧੁੰਦ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਆ। ਖਾਸ ਕਰ ਮਾਲਵੇ ਦੇ ਔਰ ਮਾਝੇ ਦੇ ਖੇਤਰਾਂ ਦੇ ਵਿੱਚ ਕੱਲ੍ਹ ਧੁੰਦ ਦੇ ਚਾਂਸ ਬਣੇ ਹੋਏ ਨੇ, ਕਿਉਂਕਿ ਪੁਰੇ ਦਾ ਵਹਾਅ ਪੁਰਾ ਚੱਲ ਰਿਹਾ ਅਤੇ ਧੁੰਦ ਦੇ ਆਸਾਰ ਬਣੇ ਹੋਏ ਨੇ। ਕੱਲ੍ਹ ਧੁੰਦ ਹੋਏਗੀ ਜੀ, ਜਿੱਥੇ ਕਿਤੇ ਹੋਏਗੀ ਉੱਥੇ ਆਪਣੇ ਵਾਹਨ ਆ ਜਿਹੜੇ, ਜੇਕਰ ਤੁਸੀਂ ਆਪਣੇ ਕੰਮਾਂ ਕਾਰਾਂ 'ਤੇ ਜਾ ਰਹੇ ਆ ਤਾਂ ਸੇਫਟੀ ਨਾਲ ਆਪਣਾ ਵਾਹਨ ਚਲਾਉਣਾ। ਅਤੇ ਇਹ ਸਿਸਟਮ ਕੱਲ੍ਹ ਦਿਨ ਦੇ ਵਿੱਚ ਸਵੇਰ ਵੇਲੇ ਹੋ ਸਕਦਾ ਹੈ ਕਿ ਕੁਛ ਖੇਤਰਾਂ ਦੇ ਵਿੱਚ ਮੀਂਹ ਪੈ ਰਹੇ ਹੋਣ। ਇਸ ਲਈ ਜਿੱਥੇ ਮੀਂਹ ਪੈ ਰਹੇ ਹੋਣਗੇ, ਜੇਕਰ ਤੁਸੀਂ ਖੁੱਲ੍ਹੇ ਦੇ ਵਿੱਚ ਖੜ੍ਹੇ ਆ, ਖੁੱਲ੍ਹੇ ਦੇ ਵਿੱਚ ਤੁਸੀਂ ਛੱਤ ਦੇ ਹੇਠਾਂ ਖੜ੍ਹਨਾ, ਜਿਹੜੀ ਲੈਂਟਰ ਦੀ ਛੱਤ ਹੋਵੇ, ਖੁੱਲ੍ਹੇ 'ਤੇ ਨਹੀਂ ਖੜ੍ਹਨਾ, ਕਿਉਂਕਿ ਗਰਜ ਲਿਸ਼ਕ ਇਹ ਸਿਸਟਮ ਦੇ ਵਿੱਚ ਹੋ ਸਕਦੀ ਹੈ ਅਤੇ ਬਿਜਲੀ ਡਿੱਗਣ ਦੀਆਂ ਘਟਨਾਵਾਂ ਕਾਫੀ ਸਾਹਮਣੇ ਆਉਂਦੀਆਂ ਨੇ ਜਦੋਂ ਕਿਤੇ ਸਿਸਟਮ ਆਉਂਦੇ ਨੇ। ਸੋ ਇਸ ਲਈ ਆਪਣੀ ਸੇਫਟੀ ਤੁਸੀਂ ਰੱਖਣੀ ਹੈ, ਧੁੰਦ ਵਾਲੇ ਪੱਖ ਤੋਂ ਵੀ, ਇਹ ਸਿਸਟਮ ਵਾਲੇ ਪੱਖ ਤੋਂ ਵੀ। ਇਹ ਡਰਾਉ ਨਹੀਂ ਰਹੇ ਅਸੀਂ ਤੁਹਾਨੂੰ ਕਿ ਤੁਸੀਂ ਇਸ ਸਿਸਟਮ ਤੋਂ ਡਰਨਾ। ਇਹ ਬਹੁਤ ਹਲਕੇ ਲੈਵਲ ਦਾ ਸਿਸਟਮ ਹੈ, ਹਲਕਾ ਕਣੀ ਕੰਮਣਾ, ਬਹੁਤਾ ਆਸਾਰ ਨਹੀਂ, ਯਾਨੀ ਕਿ ਹਲਕੇ ਮੀਂਹ ਦੇ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਗਰਜ ਲਿਸ਼ਕ ਦੇ ਨਾਲ ਦਰਮਿਆਨੇ ਮੀਂਹ ਦਰਜ ਹੋ ਜਾਣ। ਇਸ ਲਈ ਤੁਸੀਂ ਜਿਹੜਾ ਆ ਇਸ ਸਿਸਟਮ ਦੇ ਬਹੁਤੇ ਆਸਾਰ ਅੱਜ ਰਾਤ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ ਬਣੇ ਹੋਏ ਨੇ ਤੇ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਇੰਨੇ ਕੁ ਨੇ। ਸੋ ਬਾਕੀ ਆਉਂਦੀ ਅਪਡੇਟ ਤੁਹਾਨੂੰ ਬਾਕੀ ਅਗਲੀ ਵੀਡੀਓ ਦੇ ਵਿੱਚ ਦਿਆਂਗੇ। ਫਿਲਹਾਲ ਅੱਜ ਰਾਤ ਮੌਸਮ ਕਿਤੇ ਕਿਤੇ ਮੀਂਹ ਵਾਲਾ ਹੋ ਸਕਦਾ ਹੈ ਤੇ ਕੱਲ੍ਹ ਸਵੇਰੇ ਧੁੰਦ ਦੇ ਚਾਂਸ ਨੇ। ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤੇ 3-4 ਤੋਂ ਲੈ ਕੇ 9-10 ਦੇ ਵਿਚਕਾਰ ਟੈਂਪਰੇਚਰ ਦਰਜ ਹੋਣ ਦੀ ਸੰਭਾਵਨਾ ਹੈ। ਉੱਪਰਲੇ ਪੱਧਰ ਤੇ ਬੱਦਲਵਾਈ ਲੰਘਣੀ ਹੈ, ਜਿਹਦੇ ਨਾਲ ਰਾਤ ਜਿਹੜੀ ਆ ਥੋੜ੍ਹੀ ਨਿੱਘੀ ਰਹਿਣ ਦੇ ਆਸਾਰ ਹੋਣਗੇ ਤੇ ਕੋਹਰੇ ਪੈਣ ਦੇ ਆਸਾਰ ਕਿਤੇ ਵੀ ਨਾ ਮਾਤਰ ਨਹੀਂ। ਧੰਨਵਾਦ।